ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡਾ ਕਾਲੂ ਨਾ ਕਈ ਦਿਨਾਂ ਪਿੱਛੋਂ ਤੋਂ ਸਾਡੇ ਘਰ ਆਇਆ ਜੀ। ਪਤਾ ਨਹੀਂ ਕਿੱਧਰ ਗਿਆ ਤਾਂ ਕਿਆ ਪਤਾ ਕਿੱਧਰ ਆਸ਼ਕੀਆਂ ਕਰਦਾ ਫਿਰਦਾ। ਕਿੱਥੇ ਦਾ ਹੈ, ਕਿੱਧਰ ਗਿਆ ਤਾਂ ਪਤਾ ਨਹੀਂ ਕਿੱਧਰ ਘੁੰਮੀ ਜਾਂਦਾ, ਕਿੱਧਰ ਨਹੀਂ। ਹੁਣ ਮੈਂ ਇੱਕ ਗੱਲ ਦੱਸ ਦਿੰਦਾ, ਸਾਡੇ ਵਿਹੜੇ ਦੇ ਵਿੱਚ ਨਾ ਹੁਣ ਇਹਦੀ ਸੇਵਾ ਬਹੁਤ ਹੁੰਦੀ ਆ। ਸਾਰੇ ਜਿੰਨੇ ਵੀ ਆ ਚਾਰੇ ਪਾਸੇ ਘਰ, ਸਾਰੇ ਨੂੰ ਦੁੱਧ ਪਾਉਂਦੇ ਆ, ਰੋਟੀ ਪਾਉਂਦੇ ਆ। ਕਿਤੇ ਸਾਡਾ ਵੀ ਵੀਜ਼ਾ ਲੱਗ ਜਾਵੇ ਕੈਨੇਡਾ ਦਾ। Canada ਵਾਲਾ ਕੁੱਤਾ ਬਾਈ ਇਹ, ਕੈਨੇਡਾ ਵਾਲਾ ਇੰਨਾ ਫੇਮਸ ਹੋ ਗਿਆ ਨਾ, ਪੂਰੇ ਵਰਲਡ ਵਿੱਚ ਇਹਦਾ ਨਾਮ ਹੁਣ ਤਾਂ। ਤੈਨੂੰ ਖੋਹਣ ਨੂੰ ਫਿਰਦੇ ਆ, ਮੇ- ਮੇਰੇ ਨਾਲੋਂ ਵੱਧ ਤੇਰੀ ਸੇਵਾ ਕਰਦੇ ਸਾਰੇ ਬੰਦੇ। ਪਾਉਂਦੇ ਨਹੀਂ ਸਾਰੇ ਦੁੱਧ ਪਾਉਣ ਲੱਗ ਗਏ ਹੁਣ ਤੈਨੂੰ। ਮੇਰੇ ਤਾਂ ਇਹ ਟੀਚਾ ਹੁੰਦਾ ਵੀ ਰੋਟੀ ਪਾਣੀ ਤੈਨੂੰ ਮਿਲ ਹੀ ਜਾਵੇ ਬਸ, ਉਹ ਤੈਨੂੰ ਹੁਣ ਮਿਲ ਰਿਹਾ। ਨਾਲ ਦੀ ਨਾਲ ਫਿਰ ਕੈਨੇਡਾ ਦੇ ਵੀਜ਼ੇ ਵੀ ਲਵਾਉਣ ਦੇ ਸਾਰਿਆਂ ਦੇ। ਕੋਈ ਚੰਗਾ ਹੋਵੇ ਫਿਰ ਤੂੰ ਹੋਰ ਫੇਮਸ ਹੋਊਗਾ, ਫਿਰ ਤੇਰਾ ਤੇਰਾ ਫਿਰ ਤੂੰ ਕਰੋੜ ਰੁਪਏ ਦਾ ਵਿਕਣਾ ਤੈਂ।
ਲੋਕ ਤਾਂ ਹੁਣ ਵੀ ਚੱਕਣ ਆ ਜਾਂਦੇ ਆ, ਜਾਂ ਰੋਟੀ ਖਾ ਜਾਂਦੇ ਆ।
ਹੂੰ ਹੁਣ ਮਹਿਕ ਦੀ ਸੇਵਾ ਕਰਨ ਲੱਗਾ, ਦੇਖੋ ਹੁਣ ਮਹਿਕ ਦਾ ਕਿਸ ਤਰ੍ਹਾਂ ਵੀਜ਼ਾ ਲੱਗਦਾ। ਵਿਜੇ ਵਾਲਾ ਕੁੱਤਾ ਸਾਡਾ, ਵਿਜੇ ਵਾਲਾ ਕੁੱਤਾ ਵਿਜੇ ਲਵਾਉਂਦਾ ਵਿਜੇ। ਰੋਟੀ ਤਾਂ ਵੈਸੇ ਬਹੁਤ ਘੱਟ ਖਾਂਦਾ ਇਹ। ਤੇ ਆ ਹੁਣ ਤੁਹਾਨੂੰ ਦਿਖਾਉਂਦਾ ਜਿਹੜੀ ਕੱਲ੍ਹ ਮੈਂ ਕਹਿੰਦਾ ਉੱਪਰ ਤਾਂ ਨਾ ਦੂਜੇ ਤਰ੍ਹਾਂ ਢਕੋ ਯਾਰ, ਥੋੜੀ ਗਰਮੈਸ਼ ਜਿਹੀ ਹੋਵੇ ਇਹ। ਐਦਾਂ ਨਹੀਂ ਗੱਲ ਬਣਨੀ। ਉੱਪਰ ਨਾ ਕੋਈ ਅ, ਜਾਂ ਤਾਂ ਅਖਬਾਰ ਜਿਹਾ ਰੱਖ ਦੇ ਉੱਪਰ ਇਹਦੇ, ਉਹਦੇ ਉੱਪਰ ਥੱਲੇ ਗਰਮੈਸ਼ ਜਿਹੀ ਬਣੇ। ਗਰਮ ਗਰਮੈਸ਼ ਹੂੰ ਹੂੰ ਗਰਮੈਸ਼ ਜੀ ਨਾਲ ਬ- ਬਣਾ।
ਉਹਦੇ ਵਿੱਚ ਪੂਰੇ ਰੱਖਿਆ ਉਹਦੇ ਆਹ ਕਮਾਲ ਰੱਖਿਆ।
ਮੈਂ ਹੋਰ ਵੀ ਲੈ ਕੇ ਆਇਆ ਬੀਜ ਕੱਲ੍ਹ, ਇੱਧਰ ਪਿੱਛੇ ਪਿੱਛੇ ਪਏ ਆਹ ਆ ਬੀਜ ਹੋਰ ਆ ਚੱਕ ਲੈ। ਮੈਂ ਕਿਹਾ ਇਹ ਥੋੜੀ ਹੋਰ ਦਸ ਕੁ ਦਿਨ ਤੱਕ ਇਹਨੂੰ ਲਾਉਂਦੇ ਆ। ਆਹ ਪਹਿਲਾਂ ਆਹ ਦੇਖ ਲੈਂਦੇ ਆ, ਨਿਕਲੇ ਆਉਂਗੇ ਬਾਹਰ, ਫਿਰ ਦਸ ਕੁ ਦਿਨ ਤੱਕ ਆਹ ਲਾਉਂਦੇ ਆਪਾਂ। ਬੀਜ ਹੋਰ ਲੈਂਦੇ ਪਏ ਵਿੱਚ ਮੇਰੇ ਕੋਲ ਗੱਡੀ ਦੇ ਵਿੱਚ, ਮੈਂ ਕੱਢਦਾ। ਆਹ ਲੈ ਫੜ ਲੈ, ਮੈਂ ਹੋਰ ਲਿਆਂਦੇ ਬੀਜ, ਇਹ ਵੀ ਰੱਖ ਲੈ। ਉੱਪਰ ਅਖਬਾਰ ਪਾ ਕੇ ਨਾ ਉੱਪਰ ਛਿੱਟੇ ਜਿਹੇ ਮਾਰਦੇ ਪਾਣੀ ਦੇ ਵਿੱਚ, ਜਿਹੜੇ ਨਾਲ ਚਿੜ ਜਾਣ, ਫਿਰ ਗਰਮੈਸ਼ ਜਿਹੀ ਬਣ ਜੂ ਇਹਦੇ। ਇਹਨੂੰ ਇਹਨੂੰ ਵੀ ਸਾਂਭ ਲੈ, ਇਹ ਥੋੜ੍ਹੇ ਜਿਹੇ ਹੋਰ ਦਸ ਕੁ ਦਿਨ ਬਾਅਦ ਲਾਵਾਂਗੇ ਇਹਦੀ ਪਨੀਰੀ ਫਿਰ ਇਹ। ਅੱਜ ਮੈਂ ਥੋੜ੍ਹੀ ਜਿਹੀ ਚੱਕ ਦੇ ਚੱਕ ਦੇ ਕੰਮ ਨੂੰ। ਹਾਂ ਬਾਈ, ਜਾਣਾ ਕਿ ਹੋਰ ਪਾਸੇ ਜਾਣਾ ਹੁਣ? ਮੇਰੇ ਨਾਲ ਜਾਣਾ ਖੇਤਾਂ ਨੂੰ? ਹੁਣ ਮੇਰੇ ਨਾਲ ਨਹੀਂ ਜਾਣਦਾ ਇਹ, ਇਹਨੂੰ ਪਤਾ ਲੱਗ ਗਿਆ ਹੁਣ ਅਹ ਕਿਹੜੇ ਘਰ ਕਿਹੜੇ ਟਾਈਮਿੰਗ ਨਾਲ ਜਾਣਾ ਮੈਂ। ਹੁਣ ਮੇਰੇ ਨਾਲ ਬਹੁਤ ਘੱਟ ਜਾਂਦਾ ਖੇਤਾਂ ਨੂੰ ਇਹ। ਹੁਣ ਮੈਂ ਗਿਆ ਵੀ ਅੱਗੇ ਤਾਂ ਮੇਰੇ ਨਾਲ ਨਾਲ ਭੱਜਦਾ ਹੁੰਦਾ ਤਾ ਇਹ। ਹੁਣ ਇਹਨੂੰ ਪਤਾ ਵੀ ਉਹ ਪਰਲੇ ਗੇਟ ਨੂੰ ਨਿਕਲਣਾ ਇਹਨੇ, ਮੇਰੇ ਨਾਲ ਨਹੀਂ ਜਾਣਾ ਇਹਨੇ ਹੁਣ। ਨਹੀਂ ਇਹਨੂੰ ਕਿੰਨਾ ਚਾਅ ਚੜ ਜਾਂਦਾ ਤਾਂ ਮੇਰੇ ਨਾਲ ਜਾਣ ਦਾ, ਹੁਣ ਨਹੀਂ ਹੈ। ਖਰੀਦ ਲਿਆ ਬਾਈ ਜੀ। ਤੂੰ ਵੀ ਧੋਖੇਬਾਜ਼ ਨਿਕਲਾ ਰੇ, ਧੋਖੇਬਾਜ਼। ਆਇਆ ਨਹੀਂ ਪਹਿਲਾਂ।
ਨਹੀਂ ਤਾਂ ਮੈਂ ਕਮਰ ਤੋਂ ਬਾਹਰ ਨਿਕਲਦਾ ਤਾਂ ਪਹਿਲਾਂ ਉਹ ਖੇਤਾਂ ਨੂੰ ਜਾਣਾ, ਤੁਸੀਂ ਦੇਖੇ ਹੋਣੇ ਪੁਰਾਣੀ ਵੀਡੀਓ ਦੇ ਵਿੱਚ। ਹੁਣ ਨਹੀਂ, ਹੁਣ ਉੱਥੇ ਹੀ ਬੈਠਾ। ਹਾਂਜੀ, ਜਾਣਾ ਨਹੀਂ ਹੈ। ਉਹ ਭਾਈ ਮੈਂ ਤੂੰ ਸਾਡਾ ਹੀ ਐ, ਮੰਨ ਲੈ। ਨਾਇਕ ਮੈਨੂੰ ਕਹਿੰਦਾ ਨਾ ਵੀ ਐਂ ਕਰਕੇ ਦੇਖ, ਵੀ ਕੁੰਡਾ ਖੜਕਾ ਕੇ ਦੇਖ ਵੀ ਆਉਂਦਾ ਭੱਜ ਕੇ। ਦੇਖਾਂ, ਸੱਚੂ ਆ ਗਿਆ ਬਾਈ, ਕੁੰਡੇ ਤੇ ਆ ਗਿਆ। ਨਹੀਂ ਤਾਂ ਬੈਠ ਕੇ ਤਾਂ ਮੈਂ ਕਿਤੇ ਵੀ ਧੋਖਾ ਦੇ ਗਿਆ। ਨਿਕਲਿਆ ਨਿਕਲਿਆ ਬਾਹਰ। ਚਲਿਏ। ਮੋਟਰ ਪਰ ਕਿੰਨਾ ਸਾਫ਼ ਸਾਫ਼ ਜਿਹਾ ਲੱਗ ਰਿਹਾ। ਇੱਥੇ ਨੂੰ ਖਾਰ ਪਈ ਪਾਣੀ ਦੀ, ਮੀਂਹ ਬਹੁਤ ਤੇਜ਼ ਪਿਆ ਨਾ ਇੱਥੇ ਨੂੰ। ਪਾਣੀ ਦਾ ਕਿਤੇ ਨਾ ਕਿਤੇ ਨੂੰ ਤਾਂ ਰਾਹ ਬਣਾਉਣਾ ਭਾਈ। ਕਾਲੂ ਨਾਲ ਨਾਲੇ ਆਇਆ ਭਾਈ। ਇੱਥੇ ਵੀ ਸੁੱਕ ਗਿਆ ਥੋੜ੍ਹਾ ਜਿਹਾ ਪਾਣੀ, ਕੱਲ੍ਹ ਖੜ ਗਿਆ ਤਾ ਪਾਣੀ ਇੱਥੇ। ਜਦੋਂ ਆ ਫਰਸ਼ ਪਾਇਆ ਤਾਂ ਢਲਾਣ ਪੂਰੀ ਕਰੀ ਦੀ ਇੱਧਰ ਨੂੰ ਵੀ, ਸਾਰਾ ਪਾਣੀ ਇੱਧਰ ਉਤਰ। ਇੱਥੇ ਹੁਣ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਖੜਨ ਲੱਗ ਗਿਆ, ਇਹ ਪਤਾ ਨਹੀਂ ਕਾਹਦੇ ਖੜ ਜਾਂਦਾ। ਇੱਧਰ ਇੱਧਰ ਉਹ ਖੁੰਝਨ ਫਾ ਖਾਰ ਪਈ ਆ, ਤੇ ਇੱਥੇ ਆਹ ਪਈ ਖਾਰ, ਬਾਕੀ ਠੀਕ ਹੈ ਯਾਰ। ਆਹ ਪਨੀਰੀ ਕੰਨ ਜ਼ਿਆਦਾ ਛੇਤੀ ਚੱਕ ਲਏ, ਆਹ ਨੇ ਹਾਲੇ ਚੱਕੇ ਨਹੀਂ ਹੈਗੇ ਉੱਦਾਂ। ਇੱਕੋ ਜਗ੍ਹਾ ਤੇ ਆਈਆਂ ਦੋਨੇ ਪਨੀਰੀਆਂ ਇਹ। ਭਾਈ ਬਈ ਲਵਾਈ ਦੇ ਫਰਕ ਹੋ ਸਕਦਾ, ਅਸੀਂ ਆਪ ਲਾਈ ਹੈ, ਗੁੱਜਰ ਆ ਤੇ ਉਹਨੇ ਬਾਘੇ ਨੇ ਲਾਈ, ਇਹ ਹੋ ਸਕਦਾ। ਲੈ ਫਿਰ ਅੱਜ ਦੀ ਕੋਈ ਖਬਰਾਂ ਪੜ੍ਹੀਏ, ਦੋ ਦਿਨ ਦੇ ਇਕੱਠੀਆਂ ਹੋਈਆਂ ਹੋਈਆਂ। ਧੁੱਪਾਂ 'ਚ ਮਾਣਦੇ ਆਨੰਦ, ਕੁਰਸੀ ਡਾਈ ਇੱਥੇ, ਧੁੱਪਾਂ ਦਾ ਲਈਏ ਵਿਟਾਮਿਨ ਡੀ। ਵਿਟਾਮਿਨ ਡੀ ਲਈ ਕਾਫੀ ਕੰਮ ਖੜਾ ਹਲੇ ਮੇਰਾ ਯਾਰ, ਕਿੱਧਰ ਕਿੱਧਰ ਹੋਈ ਜਾਵੇ ਬੰਦਾ। ਇੱਕ ਉੱਪਰ ਪੈਪ ਲਾਉਣਾ ਇੱਥੇ ਹਲੇ, ਆਹ ਕੋਠੇ ਪਰ ਚੋਈ ਜਾਂਦਾ, ਸਲਾਬ ਚੜੀ ਜਾਂਦੀ ਸਾਈਡ ਨੂੰ। ਮੈਂ ਖੇਤਾਂ ਤੋਂ ਘਰ ਆ ਗਿਆ, ਕਾਲੂ ਮੇਰੇ ਨਾਲ ਹੀ ਆ। ਕਾਲੂ ਦੇਖਿਆ ਵੀ ਕਿਸੇ ਦੀ ਟਾਈਮਿੰਗ ਹੋਣੀ ਹੈ ਵੀ ਕਿਸੇ ਘਰ ਜਾਣ ਦੀ, ਮੇਰੇ ਨਾਲ ਤਾਂ ਗਿਆ ਮੋਟਰ ਤੱਕ, ਪਰ ਮੋਟਰ ਤੇ ਪਤਾ ਨਹੀਂ ਕਿੱਧਰੋਂ ਅੱਖ 'ਚ ਪਜਾ ਕੇ ਫੇਰ ਆ ਗਿਆ ਇੱਥੇ ਘਰ ਨੂੰ। ਉਹ ਕਹੇ ਤਾਂ ਜਾਂਦਾ ਹੀ ਨਹੀਂ ਹੈਗਾ, ਮੋਟਰ ਪਰ ਹੀ ਬੈਠ ਗਿਆ। ਹੋਰ ਘਰ ਦਾ ਹੋਣਾ ਵੀ ਇੰਨੇ ਟਾਈਮਿੰਗ, ਹੁਣ ਹੁਣ ਨਾ ਉਹਦੀ ਟਾਈਮਿੰਗਾਂ ਵੰਡੀਆਂ ਹੋਈਆਂ ਵੀ ਕਿੰਨੇ ਕਿਹੜੇ ਟਾਈਮ ਕਿਹੜੇ ਘਰ ਗੇੜਾ ਮਾਰ ਕੇ ਆਉਣਾ, ਕਿਹੜੇ ਟਾਈਮ ਨੂੰ ਕਿੱਥੋਂ ਰਾਸ਼ਨ ਮਿਲਣਾ। ਅਤੇ ਇੱਕ ਅੱਜ ਵੀ ਵਿਆਹ ਆਇਆ ਹੋਇਆ, ਅੱਜ ਵਾਲਾ ਵਿਆਹ ਜਾਣਾ ਨਹੀਂ ਯਾਰ, ਦਿਲ ਜਿਹਾ ਨਹੀਂ ਕਰਦਾ ਨਹੀਂ ਜਾਣੇ ਨੂੰ। ਇੱਕ ਦੋ ਕੰਮ ਹੈ, ਪਹਿਲਾਂ ਉਹ ਨਿਬੇੜ ਲਵਾਂ। ਮੇਰੇ ਨਾਲ ਰੀਹ ਦਾ ਦਰਦ ਹੋਣ ਲੱਗ ਗਿਆ ਫਿਰ ਲੱਤ ਦੇ ਵਿੱਚ ਆਹ। ਅੱਜ ਮੈਂ ਕਹਿੰਦਾ ਅੱਜ ਡਾਕਟਰ ਨੂੰ ਮਿਲ ਕੇ ਆਵਾਂ ਇੱਕ ਨੂੰ। ਹੁਣ ਇੱਕ ਪਤਾ ਕਰਿਆ ਸਾਡੇ ਇੱਧਰ ਕਾਈਨੌਟ ਸਾਈਡ ਡਾਕਟਰ ਇੱਕ, ਅਤੇ ਉਹਨੂੰ ਦਿਖਾ ਕੇ ਆਉਂਦਾ, ਉਹ ਕਹਿੰਦਾ ਰਿਜ਼ਲਟ ਚੰਗਾ ਆ ਰਿਹਾ। ਇੱਕ ਹੋਰ ਵੀ ਹੈ ਡਾਕਟਰ, ਦੋ ਤਿੰਨ ਹੈ ਤਾਂ ਡਾਕਟਰ ਤਾਂ ਬਹੁਤ ਆ। ਹੁਣ ਮੈਨੂੰ ਵੀ ਇੱਕ ਮੋਰਿੰਡੇ ਮੋਗੇ ਸਾਈਡ ਤੋਂ ਵੀਰ ਦਾ ਫੋਨ ਆਇਆ ਸੀ, ਕਹਿੰਦਾ ਮੇਰੇ ਪ੍ਰੋਬਲਮ ਸੀ ਇਹ ਅਤੇ ਠੀਕ ਹੋ ਗਈ। ਮੈਂ ਨਾ ਇੱਕ ਨਾ ਇੱਥੇ ਬੋਲ ਵੱਜੀ ਹੋਈ ਆ ਇੱਥੇ ਨਾ, ਉਹ ਨਾ ਹੁਣ ਇੱਥੇ ਦਾ ਲੱਤ ਮੁੜਦੀ ਨਹੀਂ ਬਿਲਕੁਲ ਵੀ, ਜਾਂ ਮੋੜਦਾ ਨਾ ਮੁੜਦੀ ਨਹੀਂ ਹੈ ਇਹ, ਦਰਦ ਕਰਨ ਲੱਗ ਜਾਂਦੀ ਬਹੁਤ ਜ਼ਿਆਦਾ। ਇੱਕ ਕੱਲ੍ਹ ਨੂੰ ਵਿਆਹ, ਇੱਕ ਪਰਸੋਂ ਨੂੰ। ਜਿਹੜਾ ਕੱਲ੍ਹ ਨੂੰ ਹੈ ਸ਼ਗਨ ਰੱਖਿਆ ਹੋਇਆ ਵੀ ਸ਼ਗਨ ਵੀ ਸ਼ਗਨ ਇੱਕੋ ਵਿਆਹ ਜਾਣੀ ਕਿ ਦੋਏ। ਕੱਲ੍ਹ ਸ਼ਗਨ ਪੈਣਾ ਹੋਣਾ ਮੇਰੇ ਖਿਆਲ 'ਚ, ਪਹਿਲਾਂ ਸ਼ਗਨ ਪਾਉਣ ਨੂੰ ਪਾਉਣਾ ਹੋਣਾ, ਫਿਰ ਲੰਚ ਲਿਖਿਆ ਉਹਨਾਂ ਨੇ ਇੱਕ ਵਜੇ ਲੰਚ ਹੈ। ਅਤੇ ਦੂਜੇ ਦਿਨ ਪਰਸੋਂ ਨੂੰ ਸਿਹਰਾਬੰਦੀ ਅਤੇ ਬਾਰ ਬਰਾਤ ਦੇ ਡਿਪਾਰਚਰ, ਦੋਨੇ ਪੈਲਸਾਂ ਵਿੱਚ ਹੈ। ਹੁਣ ਇਹ ਨਹੀਂ ਮੈਨੂੰ ਸਮਝ ਲੱਗੀ ਵੀ ਸ਼ਗਨ ਜਾਂ ਸ਼ਾਇਦ ਮੰਗਣਾ ਨਾ ਕਰਨਾ ਹੋਵੇ ਪਹਿਲਾਂ। ਹੈ ਜੀ, ਪਹਿਲਾਂ ਮੰਗਣਾ ਹੋਊਗਾ, ਇੱਕ ਦਿਨ ਪਹਿਲਾਂ ਮੰਗਣਾ ਸ਼ਗਨ ਵਾਲਾ, ਹੁਣ ਸ਼ਗਨ ਮੰਗਣਾ ਕਹਿੰਦੇ।
ਮੰਗਣਾ, ਹਾਂਜੀ। ਹਾਂਜੀ।
ਹਾਂ, ਇਹ ਹੋ ਸਕਦਾ ਵੀ ਇੱਕ ਦਿਨ ਪਹਿਲਾਂ ਮੰਗਣਾ ਹੋਊਗਾ, ਵੀ ਦੂਜੇ ਦਿਨ ਫਿਰ ਬਰਾਤ ਹੋਣੀ ਹੈ। ਇਹ ਹੋਣਾ, ਇਹ ਤੁਹਾਨੂੰ ਕੱਲ੍ਹ ਨੂੰ ਜਾ ਕੇ ਪਤਾ ਲੱਗੂਗਾ। ਹੁਣ ਤੁਹਾਨੂੰ ਦਿਖਾਊਂਗਾ ਦੋ ਵਿਆਹ ਆਪਣਾ, ਇੱਕ ਅੱਜ ਵਾਲੇ ਵੀ ਦਿਖਾ ਦੇਣਾ। ਅੱਜ ਵਾਲਾ ਕੋਸ਼ਿਸ਼ ਕਰੂੰਗਾ ਮੈਂ ਜੇ ਮੇਰੇ ਕੋਲ ਟਾਈਮ ਹੋਇਆ ਵਾਪਸੀ 'ਚ, ਜੇ ਨਹੀਂ ਹੋਵੇ ਨਹੀਂ। ਅਤੇ ਕੱਲ੍ਹ ਨੂੰ ਵੀ ਪਰਸੋਂ ਨੂੰ ਇੱਕ ਦਸ ਨੂੰ ਇੱਕ ਗਿਆਰਾਂ ਨੂੰ ਪਾਰਟੀਆਂ ਪਾਰਟੀਆਂ, ਉਹਦੇ ਵਿੱਚ ਆਪਣੇ ਕੰਮ ਵੀ ਕਰਨੇ ਆ। ਕਣਕ ਬਣਾ ਕਣਕ ਗੁੱਜਰਾਂ ਵੱਢ ਲਈ ਜਿਹਨੇ ਅੱਜ ਗੁੱਜਰਾਂ ਦਾ ਆਇਆ ਤਾਂ ਫੋਨ, ਅਤੇ ਗੰਨਾ ਲਾ ਕੇ ਪੂਲਰ ਲਾ ਦੀ। ਇੱਕ ਇਹ ਕੰਮ ਦੀ ਵੀ ਹਾਲੇ ਟੈਨਸ਼ਨ ਨਿਬੇੜੀ ਇਹ ਵੀ। ਇੱਕ ਦੋ ਹਾਲੇ ਸੌਦੇ ਵੀ ਚੱਲ ਰਹੇ ਆ, ਉਹ ਵੀ ਹੌਲੀ ਹੌਲੀ। ਪਹਿਲਾਂ ਮੈਂ ਚੀਜ਼ ਦੇ ਵਿੱਚ ਵੜੂੰਗਾ, ਫਿਰ ਮੈਂ ਸ਼ੇਅਰ ਕਰੂੰਗਾ ਵੀ ਪੈਸੇ ਨਾਲ ਪੈਸਾ ਕਿੱਦਾਂ ਬਣਾਇਆ ਜਾਂਦਾ, ਵੀ ਕਿੱਦਾਂ ਜਿਹੜੇ ਕੋਈ ਬੰਦਾ ਕੋਈ ਇਨਵੈਸਟਰ ਹੋਵੇ ਪੈਸਾ ਲਾ ਸਕਦਾ, ਅਤੇ ਸਕੀਮ ਸਾਰੀ ਸਮਝਾਵਾਂਗੇ ਕਿੱਦਾਂ ਅਤੇ ਕਿੱਦਾਂ ਕਿਆ ਹੈ। ਅਸੀਂ ਦਫ਼ਤਰ ਖੋਲ੍ਹ ਰਹੇ ਹਾਂ, ਫਿਰ ਬੰਦੇ ਸਾਡੇ ਕੋਲ ਆਉਣ ਇਨਵੈਸਟਰ, ਪੈਸਾ ਲਵਾ ਕੇ ਪੈਸੇ ਨਾਲ ਪੈਸਾ ਬਣਵਾਵਾਂਗੇ ਤੁਹਾਡਾ। ਵੀ ਉਹਨਾਂ ਨੂੰ ਵੀ ਯਾਰ 'ਚ ਪੈਸੇ ਲੈ ਕੇ ਤਾਂ ਚੰਗੇ ਪੈਸੇ ਲਾ ਜਾਣ ਵੀ ਸਾਡੇ ਸਾਲ ਬਾਅਦ ਸਾਨੂੰ ਵੱਧ ਵੱਧ 'ਚ ਮਿਲਣ, ਘੱਟ 'ਚ ਨਾ ਮਿਲਣ। ਉਹ ਚੱਲ ਰਹੀ ਸਾਡੀ ਹੁਣ। ਅੱਜ ਵੀ ਚੱਲਿਆ ਉੱਥੇ ਹੀ, ਅੱਜ ਡਾਕਟਰ ਕੋਲ ਜਾਵਾਂ ਪਹਿਲਾਂ, ਫਿਰ ਉੱਧਰ ਚੱਲਦੇ ਹਾਂ। ਥੋੜ੍ਹੀ ਜਿਹੀ ਇਹ ਸਕੀਮ ਜਿੱਦਾਂ ਨਾ ਪ੍ਰੀ ਲਾਂਚਿੰਗ ਬਣੇ, ਜਦੋਂ ਕੋਈ ਚੀਜ਼ ਬਣਦੀ, ਜਿੱਦਾਂ ਹੁਣ ਸਮਝ ਲਓ ਵੀ ਮਕਾਨ ਬਣਾ, ਪ੍ਰੀ ਲਾਂਚਿੰਗ ਬਣਾ ਸਸਤੇ ਮਿਲ ਜਾਂਦੇ ਆ। ਸਾਲ ਦੇ ਨਾਲ ਫਿਰ ਅੱਧੇ ਪੈਸੇ ਲੈ ਲੈਂਦੇ, ਬਾਕੀ ਇੰਸਟਾਲਮੈਂਟ ਵਿੱਚ ਹੋ ਜਾਂਦੀ ਵੀ ਤਿੰਨ ਮਹੀਨੇ ਬਾਅਦ, ਤਿੰਨ ਤਿੰਨ ਮਹੀਨੇ ਬਾਅਦ ਇੱਦਾਂ ਹੋ ਜਾਂਦੇ ਪੈਸੇ। ਜੇ ਸਮਝ ਲਓ ਹੁਣ ਪੰਜਾਹ ਲੱਖ ਦੀ ਚੀਜ਼ ਹੈ, ਇੱਕ ਸਾਲ ਦੇ ਵਿੱਚ ਉਹ ਪੈਂਹਠ ਦੀ ਜਾਂ ਸੱਤਰ ਦੀ ਵਿਕਦੀ ਹੈ ਫਿਰ ਇੱਕ ਸਾਲ ਬਾਅਦ। ਜਿੰਨੇ ਤੁਸੀਂ ਤੁਹਾਡੇ ਪੈਸੇ ਲਾ ਕੇ ਉਹਨੂੰ ਇਨਵੈਸਟਰ ਨੂੰ ਪੈਸੇ ਮਿਲ ਜਾਂਦੇ ਆ, ਜਿਹੜੇ ਬੰਦੇ ਨੇ ਚੀਜ਼ ਬਣਾਉਣੀ ਉਹਨੂੰ ਪੈਸੇ ਮਿਲ ਜਾਂਦੇ, ਚਲੋ ਉਹਦੇ ਵਿੱਚ ਸਰਕਲ ਚੱਲਦਾ, ਸਾਡੇ ਪੈਸੇ ਨਾਲ ਪੈਸੇ ਬਣ ਜਾਂਦੇ। ਇਹ ਸਕੀਮ ਹੈ। ਜੇ ਕੋਈ ਚਾਹਵਾਨ ਹੋਇਆ ਤਾਂ ਮੈਨੂੰ ਇੰਸਟਾਗ੍ਰਾਮ ਪਰ ਜਾਂ ਫੇਸਬੁੱਕ ਪਰ, ਉਹ ਹਾਲੇ ਵੀਡੀਓ ਪਾਉਣੀ ਉਹ ਮੈਂ ਉਹ ਆਉਣ ਵਾਲੇ ਦਿਨਾਂ 'ਚ ਆਉਣਗੇ ਵੀਡੀਓ ਵੀ। ਪਹਿਲਾਂ ਮੈਨੂੰ ਪਹਿਲਾਂ ਪੂਰੀ ਚੀਜ਼ ਦਾ ਪਤਾ ਲੱਗ ਜਾਵੇ। ਮੈਨੂੰ ਹੁਣ ਚਾਹੀਦਾ ਇਨਵੈਸਟਰ ਜਿਹੜੇ ਪੈਸਾ ਲਾਉਣ, ਤੁਹਾਡੇ ਹੀ ਪੈਸਾ ਇਹ ਇੱਦਾਂ ਦੀ ਨਹੀਂ ਹੋਊਗੀ, ਪੂਰੀ ਕਾਗਜ਼ੀ ਕਾਰਵਾਈ ਹੋਣੀ ਹੈ। ਮੈਂ ਆਪਣੇ ਨਹੀਂ ਮੰਗਦਾ ਹੈਗਾ ਵੀ ਜਿੱਦਾਂ ਪ੍ਰੋਪਰਟੀ ਡੀਲਰ ਵਾਲਾ ਕੰਮ ਸਮਝ ਲਓ ਆਪਣਾ, ਵੀ ਪ੍ਰੋਪਰਟੀ ਤੁਹਾਨੂੰ ਪ੍ਰੋਪਰਟੀ ਲੈ ਕੇ ਦੇ ਦੇਣੀ, ਤੁਹਾਨੂੰ ਲੈ ਕੇ ਦੇ ਦੇਣੀ, ਫਿਰ ਸੇਲ ਵੀ ਅਸੀਂ ਕਰਨੀ ਵੀ ਹਾਂ ਭਾਈ ਜੇ ਹੁਣ ਤੁਸੀਂ ਦਸ ਲੱਖ ਦੀ ਲਿੱਤੀ, ਅਸੀਂ ਕਹਿਣਾ ਭਾਈ ਹੁਣ ਬਾਰਾਂ ਦੀ ਵਿਕਦੀ ਵੇਚਦੀ ਹੈ, ਪੰਦਰਾਂ ਦੀ ਵਿਕਦੀ ਵੇਚਦੀ ਹੈ, ਉਹ ਵਿੱਚੋਂ ਕਮਿਸ਼ਨ ਆ ਜਾਂਦਾ। ਫਿਰ ਇੱਦਾਂ ਇੱਦਾਂ ਕੰਮ ਚੱਲਦਾ। ਮੇਰੇ ਦੋ ਦੋ ਤਿੰਨ ਦੋਸਤਾਂ ਨੇ ਇੱਦਾਂ ਹੀ ਕੰਮ ਕਰਿਆ, ਉਹ ਮੈਨੂੰ ਕਹਿੰਦੇ ਆ ਵੀ ਕਹਿੰਦਾ ਇੱਦਾਂ ਕੰਮ ਚੱਲਦਾ ਇੱਥੇ ਹਲੇ। ਅਤੇ ਹੁਣ ਪਾਈਏ ਕੱਪੜੇ, ਤੇ ਨਿਕਲੀਏ। ਅੱਜ ਸ਼ਾਮ ਨੂੰ ਉੱਧਰ ਵੀ ਜਾਣਾ ਮੱਥਾ ਟੇਕਣ ਜੀ, ਕੱਢੀ ਗਾ ਸ਼ਾਮ ਨੂੰ ਟੇਕੀ ਮੱਥਾ।
ਹਾਂਜੀ ਹਾਂਜੀ।
ਸਾਡੇ ਲਾਗਲੇ ਪਿੰਡ ਭੈਰੋ ਮਾਜਰੇ ਪਿੰਡ ਸੰਤਾਂ ਦੀ ਬਰਸੀ ਆ ਤੇ ਹਰ ਸਾਲ ਬੜਾ ਵਧੀਆ ਪ੍ਰੋਗਰਾਮ ਕਰਿਆ ਹੁੰਦਾ ਉਹਨਾਂ ਨੇ। ਅੱਜ ਸ਼ਾਮ ਨੂੰ ਦੇ ਦੇ ਵੀ ਸ਼ਾਮ ਨੂੰ ਉੱਥੇ ਮੱਥਾ ਟੇਕ ਕੇ ਆਉਂਦੇ ਅੱਜ।
ਕੱਲ੍ਹ ਨੂੰ ਫੁੱਲਾਂ ਦੀ ਵਰਖਾ ਕੱਲ੍ਹ ਨੂੰ ਆ ਜੀ?
ਇਹ ਨਹੀਂ ਹੁਣ ਮੈਨੂੰ ਪਤਾ ਹੈ ਵੀ ਕੱਲ੍ਹ ਹੋਊਗੀ ਜਾਂ ਅੱਜ ਹੋਊਗੀ, ਇਹ ਨਿੰਮੇ ਨੂੰ ਪਤਾ।
ਕੱਲ੍ਹ ਨੂੰ ਹੋਊਗੀ, ਅੱਜ ਤਾਂ ਨਗਰ ਕੀਰਤਨ ਹੈ।
ਅੱਜ ਨਗਰ ਕੀਰਤਨ ਕੱਲ੍ਹ ਨੂੰ ਹੋਊਗੀ ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਪਰ ਕੱਲ੍ਹ ਨੂੰ ਤਾਂ ਫਿਰ ਮੈਂ ਹੈ ਨਹੀਂ ਇੱਥੇ। ਅੱਜ ਕੱਢਿਆ ਹੁੰਦਾ ਸ਼ਾਮ ਨੂੰ ਗੇੜਾ। ਫਿਰ ਕੰਮਾਂ ਚੋਂ ਕੰਮ ਨਿਕਲੇ ਆਉਂਦਾ।
ਹਾਂਜੀ।
ਕਹਿੰਦੇ ਕੱਪੜੇ ਪ੍ਰੈਸ ਕਰਾ ਲਿਓ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਕਰਵਾ ਲਿਆਉਂਦੇ ਆ। ਸਾਡਾ ਰੋਪੜਾ ਮੇਰਾ ਯਾਰ ਦੋਸਤ ਆ, ਬਹੁਤ ਸੋਹਣੀ ਪ੍ਰੈਸ ਕਰਦਾ। ਇੱਕ ਵਾਰ ਤੁਸੀਂ ਦੇਖਿਆ ਵੀ ਹੋਣਾ ਵੀਡੀਓ ਦੇ ਵਿੱਚ। ਅੱਜ ਪੈਗ ਦਾ ਪੱਗ ਦਾ ਸਟਾਈਲ ਮੈਂ ਹੋਰ ਤਰ੍ਹਾਂ ਕਰਿਆ ਅੱਜ। ਅੱਜ ਸਿੱਧੀ ਹੂੰ ਹੂੰ ਥੋੜ੍ਹੀ ਜਿਹੀ ਹੋਰ ਚੱਕਾਂ ਥੱਲੇ ਤੇ। ਆਹ ਸਾਡਾ ਜਿਹੜੀ ਇੱਕ ਸਾਈਡ ਥੋੜ੍ਹੀ ਟੇਢੀ ਜਿਹੀ ਰਹਿੰਦੀ ਹੈ। ਚਲੋ ਮੈਂ ਨਿਕਲਣ ਲੱਗਿਆ ਤਾਂ ਥੋੜ੍ਹੀ ਚਾਹ ਦੀ ਤਲਫ ਜਿਹੀ ਲੱਗੀ, ਮੈਂ ਕਿਹਾ ਚਾਹ ਜਿਹੀ ਪੀ ਲਵਾਂ ਯਾਰ। ਅਤੇ ਮੈਡਮ ਇੱਧਰ ਕਹਿ ਰਹੇ ਬੈਠੇ, ਕਹਿੰਦੇ ਸੀ ਅੱਜ ਤੇਰੀ ਟੌਰ ਨਹੀਂ ਹੈਗੀ। ਚਲੋ ਮੈਂ ਕੋਈ ਨਾ, ਸਾਨੂੰ ਟੌਰ 'ਤੇ ਕੋਈ ਮਤਲਬ ਨਹੀਂ ਹੈਗਾ, ਟੌਰ ਹੋਵੇ ਨਾ ਹੋਵੇ ਬੰਦੇ ਦੀ, ਪਰ ਬੰਦਾ ਹੋਣਾ ਚਾਹੀਦਾ। ਇੱਕ ਨਾ ਸਮਾਂ ਬਹੁਤ ਚੀਜ਼ਾਂ ਸਿਖਾ ਦਿੰਦਾ। ਜੇ ਆਪਾਂ ਕਿਸੇ ਹੋਰ ਦੇ ਸਿਰਾਂ ਪਰ ਉੱਡਣ ਲੱਗ ਜਾਂਦੇ ਵੀ ਫਲਾਣਾ ਕਰੂਗਾ, ਉਹ ਕਰੂਗਾ, ਧਮਕਾਣਾ, ਨਾ ਆਪਣੇ ਦਮ ਪਰ ਉੱਠੋ, ਸਵਾਦ ਲੱਗੇ ਆਉਂਦਾ। ਦੇਖੋ ਉਹ ਬੰਦਾ ਮੇਰੇ ਵਾਸਤੇ ਕਰਕੇ ਦਊ, ਫਲਾਣਾ ਬੰਦਾ ਮੇਰੇ ਵਾਸਤੇ ਕਰੂ, ਧਮਕਾਣਾ ਬੰਦਾ ਕਰਕੇ ਦਊ, ਨਾ ਆਪਣੇ ਸਿਰ ਪਰ ਉੱਡੋ ਆਪ, ਉਹਦਾ ਸਵਾਦ ਹੀ ਅਲੱਗ ਆਉਂਦਾ। ਫਿਰ ਰੋਪੜੇ ਜਾ ਰਿਹਾ ਪਹਿਲਾਂ ਮੈਂ ਜਾਂਦਾ ਇੱਥੇ ਮਾੜਾ ਜਿਹਾ ਆਪਾਂ ਹੋਰਨ ਜਿਹਾ ਮਾਰਦੇ ਆਂ ਤੇ ਮੈਨੂੰ ਬਾਹਰਲੀ ਕੰਟਰੀ ਯਾਦ ਆ ਜਾਂਦੀ ਆ। ਬਾਹਰਲੀ ਕੰਟਰੀ 'ਚ ਇਹ ਕਹਿੰਦੇ ਹੁੰਦੇ ਆ, ਖਾ ਲਿਆ ਹੋਰਨ, ਕਿਉਂ ਵੱਜਿਆ ਹੋਰਨ, ਕਾਹਤੇ ਵੱਜਿਆ ਹੋਰਨ, ਜੇ ਗਲਤੀ ਕੀਤੀ ਹੈ। ਹੋਰਨ ਦਾ ਉੱਥੇ ਬਾਹਰਲੀ ਕੰਟਰੀ 'ਚ ਇਹ ਹੋ ਜਾਏ, ਹੋਰਨ ਮਾਰੇ ਤਾਂ ਸਮਝ ਲਾ ਗਾਲ ਕੱਢੀ ਆ ਉਹਨੇ ਤੈਨੂੰ ਦੂਜੇ ਬੰਦੇ ਨੇ। ਹੁਣ ਮੈਂ ਕਿਸੇ ਨੂੰ ਹੋਰਨ ਮਾਰ ਸਮਝ ਲਈ ਉਹਨੂੰ ਮੈਂ ਗਾਲ ਕੱਢੀ ਆ, ਵੀ ਗੰਦੀ ਉਹ ਗਾਲ ਕਹਿ ਦਿੰਦੇ ਵੀ ਐਂ ਕਹਿ ਦਿੰਦੇ ਆ, ਕੋਈ ਪਿੱਛੇ ਦੇ ਹੋਰਨ ਹੋਰਨ ਮਾਰ ਦਿੰਦਾ, ਗੱਡੀ ਤੋੜ ਦੇਣੀ ਹੈਗੀ, ਖਾ ਲਿਆ ਹੋਰਨ, ਕਰਾ ਲਈ ਬੇਇੱਜ਼ਤੀ, ਐਂ ਕਹਿੰਦੇ। ਇੰਨੀਆਂ ਗੱਡੀਆਂ ਵੱਧ ਗਈਆਂ, ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਮਿਲੀ ਮੈਨੂੰ। ਮੈਂ ਇੱਕ ਸਕੀਮ ਜੀ ਲਾਉਣ ਨੂੰ ਫਿਰਦਾ, ਜੋ ਲੱਗ ਗਈ ਤਾਂ ਠੀਕ ਹੈ, ਨਹੀਂ ਫਿਰ ਛੁੱਟੀ ਹੈ। ਇੱਧਰ ਕਿੱਥੇ ਕੁ ਜੇ ਬਾਈ, ਆ ਜਾ ਆ ਜਾ ਬਾਈ, ਆ ਜਾ ਆ ਜਾ ਆ ਜਾ ਆ ਜਾ। ਕੀ ਹਾਲ ਹੈ ਬਾਈ? ਆ ਲੈ ਬਾਈ, ਕਰਦੇ ਫਿਰ ਯਾਰ ਕੋਈ ਮੁੰਡਾ ਹੋਰ ਫੜ ਲੈ ਜੂਗਾ ਸ਼ਾਇਦ ਕੱਪੜੇ, ਮੈਂ ਤੈਨੂੰ ਫੋਨ ਕਰ ਦੂੰਗਾ ਮੈਂ। ਲਓ ਜੀ, ਦਵਾਈ ਆਪਾਂ ਨੂੰ ਮਿਲ ਗਈਆਂ ਰੰਗ ਬਰੰਗੀਆਂ ਗੋਲੀਆਂ, ਡਾਕਟਰ ਸਾਹਿਬ ਕੋਲ ਆਏ ਤੇ ਮੈਂ ਠੀਕ ਹੋ ਜਾ ਫਿਰ ਵੀਡੀਓ ਬਣਾ ਕੇ ਜਾਵਾਂਗਾ। ਅੱਜ ਥੋੜ੍ਹੀ ਜਿਹੀ ਕਾਹਲੀ ਹੈ ਮੈਨੂੰ। ਠੀਕ ਹੈ ਜੀ, ਓਕੇ ਜੀ। ਇਹ ਪੈ ਜਾਂਦਾ ਕਾਈਨੌਰ ਜਗ੍ਹਾ ਜਿੱਥੇ ਲਿੱਤੀ ਦਵਾਈ ਮੈਂ। ਤੇ ਇੱਧਰ ਆ ਇਹਨਾਂ ਦਾ ਭਾਈ, ਇੱਥੇ ਲੱਤੀ ਆ, ਸੈਟਕਾ ਲਿਖਿਆ ਹੋਇਆ ਵੀ ਆਹ ਸੈਟਕਾ ਡ੍ਰੌਪਸ ਇਹ ਦਿੱਤੀ ਆ। ਬੱਲਾ ਬੱਲਾ ਬੱਲਾ, ਕਿੰਨਾ ਪਾਣੀ ਆ ਬਾਈ।
ਪੁਲ ਥੱਲੇ ਕੋਈ ਯਾਰ ਲਿਫਟਿੰਗ ਵਾਸਤੇ ਚਾਹੀਦਾ ਨਾ, ਲਿਫਟ ਕਰਨਾ ਚਾਹੀਦਾ ਪਾਣੀ ਵਿੱਚ। ਤੇ ਗੱਡੀਆਂ ਪਿੱਛੇ ਨਾ ਖੜੀ ਦੀ ਖਰਾਬ ਹੋਈ ਹੋਈ ਆਹ ਗੱਡੀ ਕਿਸੇ ਦੀ ਖਰਾਬ ਹੋਈ ਖੜ ਗਈ ਕਿਸੇ ਦੀ। ਆ ਦੇਖੋ ਪਾਣੀ ਪੈ ਗਿਆ ਵਿਚਾਰੀ ਚ ਗੱਡੀ 'ਚ, ਧੱਕਾ ਲਾ ਕੇ ਬਾਹਰ ਕੱਢੀ ਹੋਣੀ ਆ। ਆ ਖੜ ਗਈ ਦੇਖੋ ਗੱਡੀ ਵੀ। ਮੈਂ ਪੁੱਜ ਗਿਆ ਘੜੂਏ, ਕਿੱਥੇ ਨਾ ਕੋਈ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਇੱਥੇ ਆ, ਤੇ ਚੱਲ ਰਿਹਾ ਕੰਮ ਪੂਰਾ ਇੱਥੇ, ਲਾਈਟਾਂ ਲੂਟਾਂ ਲੱਗ ਫਿਲਮੀ ਸਿਟੀ ਇੱਥੇ। ਆਹ ਕੋਈ ਤੇ ਡਾਇਲੌਗ ਜੇ ਦੇ ਰਹੇ ਹੋ, ਗੱਲਬਾਤ ਜੀ ਕਰ ਰਹੇ ਆ। ਟੂ ਬੀ ਐਚ ਕੇ ਦੋ ਰਮਣੇ ਵਾਲਾ ਦੇਖਿਆ, ਤਿਆਰ ਹੋਇਆ ਪਿਆ ਤੇ ਡਿਮਾਂਡ ਇਹਦੀ ਮੰਗੀ ਹੋਈ ਹੈ ਜੀ ਪੰਤਾਲੀ ਲੱਖ। ਇੱਕ ਆਹ ਰੂਮ ਹੈ ਤੇ ਉਹ ਸਾਹਮਣੇ ਬਾਥਰੂਮ ਹੈ, ਇੱਕ ਆਹ ਰੂਮ ਹੈ, ਇਹਦੇ ਪਿੱਛੇ ਉਹ ਅਲਮਾਰੀ ਹੈ ਤੇ ਇੱਧਰ ਬਾਥਰੂਮ ਇੱਧਰ ਨੂੰ ਵੀ ਹੈ ਤੇ ਇਹਦਾ ਇੱਧਰ ਨੂੰ ਵੀ ਛੱਡਿਆ। ਉਹ ਸਾਹਮਣੇ ਬਾਲਕੋਨੀ ਸਾਹਮਣੇ ਆ, ਇੱਧਰ ਬਾਲਕੋਨੀ ਹੈ ਤੇ ਉੱਧਰ ਪਿੱਛੇ ਬਾਲਕੋਨੀ ਆ। ਦੂਜੀ ਮੰਜ਼ਿਲ ਹੈ, ਫਸਟ ਫਲੋਰ ਕਹਿੰਦੇ ਜਿਹਨੂੰ। ਬਹੁਤ ਸਾਰੀਆਂ ਮੈਂ ਪ੍ਰਾਪਰਟੀਆਂ ਦੇਖ ਕੇ ਆਇਆ, ਵਧੀਆ ਸੌਦੇ ਹੈਗੇ ਵਿੱਚ ਵਿੱਚ, ਚਾਰ ਪੈਸੇ ਪੈਸੇ ਨਾਲ ਪੈਸਾ ਬਣ ਸਕਦਾ। ਮੈਂ ਇੱਕ ਮੈਂ ਜਗ੍ਹਾ ਦੇਖੀ ਤੇ ਕੁੱਲੜ ਪੀਜ਼ਾ ਦੇਖਿਆ, ਅੱਜ ਕੁੱਲੜ ਪੀਜ਼ਾ ਖਾਂਦੇ ਆ, ਹੁੰਦਾ ਜਾਂ ਕੁੱਲੜ ਪੀਜ਼ਾ ਅੱਜ ਅਜੇ ਹੁੰਦਾ ਤਾਂ ਕੁਛ ਨਹੀਂ, ਦਬੜੂ ਘੁਸੜੂ ਜਿਹਾ ਇਕੱਠਾ ਕਰਿਆ ਹੁੰਦਾ ਉਹਨਾਂ ਨੇ ਯਾਰ। ਆਹ ਖਾਣਾ ਥੋੜ੍ਹੀ ਜਿਹੀ ਭੁੱਖ ਲੱਗੀ, ਜ਼ਿਆਦਾ ਨਹੀਂ ਲੱਗੀ ਹੋਈ, ਲਿਮਟਿਡ ਜਿਹੀ ਭੁੱਖ ਲੱਗੀ ਹੋਈ ਆ।
ਤੀਹ ਲੱਖ ਲਾਣਾ,
ਜੇ ਹੈ ਤੀਹ ਲੱਖ ਦਾ, ਤੀਹ ਸਾਲ ਤੋਂ ਬਾਅਦ ਪੰਤਾਲੀ ਲੈ ਲਈ ਮੇਰੇ ਤੇ ਇੱਕ ਸਾਲ।
ਤੀਹ ਲੱਖ ਦਾ ਪੰਤਾਲੀ।
ਹਾਂ, ਤੀਹ ਦਊਂਗਾ, ਪੰਤਾਲੀ ਦੇਵਾਂਗਾ ਤੈਨੂੰ।
ਇੰਨੇ ਤਾਂ ਮੇਰੇ ਕੋਲ ਕਿੱਥੇ ਆ ਬੈਂਚ 'ਤੇ ਮੈਂ ਕੰਮ।
ਫਿਰ ਪੈਸੇ ਨਾਲ ਪੈਸਾ ਖਿੱਚਣ ਹੁੰਦਾ ਵੀਰੇ, ਪੈਸੇ ਨਾਲ ਪੈਸਾ ਬਣਦਾ।
ਉਹ ਇੰਨੇ ਨੀ ਨਾ, ਇੰਨੇ ਨੀ ਨਾ।
ਸਰ ਸਰ ਉਹ ਕੰਮ ਨਹੀਂ ਹੈਗਾ ਵੀ ਕੋਈ ਏਜੰਟੀ ਵਾਲਾ ਕੰਮ ਨਹੀਂ ਵੀ ਦੁੱਗਣਾ, ਤੇਰੀ ਪ੍ਰਾਪਰਟੀ ਹੋਣੀ ਹੈ। ਜੇ ਤੈਨੂੰ ਪੰਤਾਲੀ ਤੈਨੂੰ ਪੰਦਰਾਂ ਉੱਪਰ ਵੱਧ ਮਿਲਦਾ, ਇੱਕ ਸਾਲ ਹੋਰ ਖੜਾ ਉਹ ਤੀਹ ਮਿਲ ਜਾਣਾ, ਇੱਕ ਸਾਲ ਹੋਰ ਖੜ ਜਾ, ਉਹ ਵਧਣੀ ਆ, ਉਹ ਘਟਣੀ ਨਹੀਂ। ਉਹ ਤੇਰੀ ਪ੍ਰਾਪਰਟੀ ਤੈਨੂੰ ਦੇ ਦੇਣੀ ਲੈ ਕੇ, ਜਗ੍ਹਾ ਤੇਰੀ ਤੈਨੂੰ ਲੈ ਕੇ ਦੇ ਦੇਣੀ। ਉਹਦੇ 'ਚ ਇਹ ਹੋ ਜਾਂਦਾ ਵੀ ਅਸੀਂ ਅਸੀਂ ਸਾਨੂੰ ਤਾਂ ਇਨਵੈਸਟਰ ਚਾਹੀਦਾ, ਤੂੰ ਇਨਵੈਸਟਰ ਆ ਗਿਆ ਸਾਡੇ ਕੋਲ। ਹੁਣ ਤਾਂ ਕਹਿਣਾ ਮੈਨੂੰ ਪੰਦਰਾਂ ਵੱਧਾ ਮਿਲਦਾ ਤਾਂ ਚੱਲ ਕੱਢ ਦੇ। ਅਸੀਂ ਕਹਿਣਾ ਪੰਦਰਾਂ ਤੈਨੂੰ ਹੋਰ ਜਗ੍ਹਾ ਮਿਲਦੀ ਯਾਰ, ਉਹਦੇ ਵਿੱਚ ਤੈਨੂੰ ਪੈਸੇ ਬਚ ਸਕਦੇ। ਆਹ ਚੀਜ਼ ਸਿੱਖ ਰਿਹਾ ਹੁਣ, ਸਮਝ ਗਿਆ?
ਸਮਝ ਦੇਖਦਾ ਕੋਈ ਬੰਦਾ।
ਇਨਵੈਸਟਰ, ਹਾਂ, ਜਿੱਦਾਂ ਤੂੰ ਇਨਵੈਸਟਰ ਹੈ, ਤੂੰ ਭਾਵੇਂ ਤਿੰਨ ਜਣੇ ਹੋ ਜਾਓ, ਚਾਰ ਜਣੇ ਹੋ ਜਾਓ, ਥੋੜ੍ਹੇ ਥੋੜ੍ਹੇ ਪੈਸੇ ਪਾ ਲਓ।
ਆਹੋ, ਉਹਦਾ ਚੱਲ ਹਿੱਸਾ ਪੱਤੀ ਪੈ ਜਾਂਦੀ ਹੈ, ਚੁਆਨੀ ਚੁਆਨੀ ਸਾਰੇ ਪਾ ਲਓ।
ਹਾਂ ਹਾਂ ਹਾਂ, ਸਰ ਚੋਨੀ ਚੋਨੀ ਪਾ ਕੇ ਤੁਸੀਂ ਬਣ ਜਾਓ।
ਚੱਲ ਮੈਂ ਤੈਨੂੰ ਦੱਸੂਗਾ ਫਿਰ।
ਠੀਕ ਹੈ ਬਾਈ। ਅੱਜ ਮੈਂ ਜਲਦੀ ਆਇਆ, ਮੈਂ ਕਿਹਾ ਚਲ ਅੱਜ ਖੇਲਾਂਗੇ ਮਿਲਾਂਗੇ, ਅੱਜ ਕੋਈ ਆਇਆ ਨਹੀਂ ਪਲੇਅਰ ਗਰਾਊਂਡ 'ਚ। ਫਿਰ ਵੀ ਕੈਚਿੰਗ ਕਰ ਰਹੇ ਤੇ ਕੈਚ ਕਰ ਰਹੇ ਸਾਰੇ ਬੰਦੇ। ਲਵਲੀ ਕੈਚ ਕਰਾ ਰਿਹਾ ਉਧਰ, ਮਾਰ ਦਿੰਦਾ ਇਹ। ਉਹ ਬੰਦਾ ਕੈਚ ਕਰਨ ਲੱਗਿਆ, ਉਹ ਤੇਰੀ ਉਹ ਤਾਂ ਲਵਲੀ ਕੋਲ ਚੱਲੀ ਜਾਂਦੀ ਬਾਲ। ਲਵਲੀ ਫਿਰ ਇੱਥੇ ਸ਼ੂਟ ਕਰਦਾ ਫਿਰ। ਇਹ ਹੋ ਗਈ, ਕਿੱਥੇ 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 ਗਈ? ਫੜ ਲਈ, ਫੜ ਲਈ। ਅੱਛਾ, ਦੂਜੇ ਤਰ੍ਹਾਂ ਕਰਨਾ ਜੋ ਫੜ ਜੀ, ਬਾਲ ਦੇ ਨਾਲੇ ਨਾਲ ਜਾਊ ਜਿੱਦਾਂ ਟੂਰਨਾਮੈਂਟ 'ਚ ਹੁੰਦਾ। ਆਪਣੇ ਘਰ ਆ ਗਿਆ।
ਹਾਂਜੀ।
ਆਉਂਦੀ ਸਾਰੇ ਪੁੱਛਦਾ ਤਾਂ ਕਿਆ ਬਣਾਇਆ ਅੱਜ। ਸਾਡੇ ਬਣੀ ਅੱਜ ਗਾਜਰਾਂ, ਇੱਧਰ ਬਣਦੀਆਂ ਨਾਲ ਦੀ ਨਾਲ ਰੋਟੀਆਂ। ਲਿਆਓ ਜੀ। ਮੈਂ ਕਿਹਾ ਹਲੇ ਆਏ ਨਹੀਂ। ਮੈਂ ਕਿਹਾ ਕਹਿੰਦਾ ਆਊਗਾ ਹਲੇ।
ਹਾਂਜੀ, ਆ ਗਏ, ਬਸ ਆ ਗਏ ਕਹਿੰਦਾ।
ਉਹ ਟੈਨਸ਼ਨ ਹੋ ਜਾਂਦੀ ਵੀ ਬੱਚੇ ਘਰ ਆਉਣੇ ਚਾਹੀਦੇ ਆ। ਅੱਜ ਉਹ ਗੱਲਾਂ ਨਗਰ ਕੀਰਤਨਾ ਅੱਜ ਕਾਲੇ ਨੇ ਡਰਾਤਾ।
ਨਗਰ ਕੀਰਤਨ ਨਿਕਲਿਆ ਨਾ। ਕਹਤੇ ਹਾਂ।
ਕਾਲੇ ਦਾ ਫੋਨ ਆ ਗਿਆ ਮੈਨੂੰ, ਕਹਿੰਦਾ ਮੈਂ ਕਿਹਾ ਕਿੱਥੇ ਆ?
ਹਾਂ।
ਮੈਂ ਕਿਹਾ ਮੈਨੂੰ ਕਿਆ ਪਤਾ, ਉਹ ਤਾਂ ਨਗਰ ਕੀ ਉੱਥੇ ਗਿਆ ਹੋਇਆ। ਕਹਿੰਦਾ ਜਸ਼ਨ ਉਹਦੇ ਨਾਲ ਆ, ਜਸ਼ਨ ਫੋਨ ਨਹੀਂ ਚੱਕਦਾ ਹੈਗਾ।
ਨਗਰ
ਕਹਿੰਦਾ ਤੂੰ ਜਸ਼ਨ ਨੂੰ ਫੋਨ ਕਰ। ਮੈਂ ਕਿਹਾ ਵੀ ਨਾ, ਕਹਿੰਦਾ ਤੂੰ ਮਹਿਕ ਨੂੰ ਫੋਨ ਕਰਕੇ ਮੇਰੀ ਗੱਲ ਕਰਾ।
ਹਾਂ।
ਫਿਰ ਮੈਂ ਡਰੀ ਜਾ, ਮੈਂ ਕਿਹਾ ਕੋਈ ਨਾ ਕੋਈ ਤਾਂ ਗੱਲ ਹੋਈ ਆ ਵੀ ਜਾਂ ਮਹਿਕ ਜਿਹੜਾ ਵੀ ਜਸ਼ਨ ਜਾਂ ਕਾਲੇ ਕੋਲ ਕੋਈ ਫੋਨ ਗਿਆ ਹੋਣਾ, ਦਿਮਾਗ 'ਚ ਗੱਲਾਂ ਚੱਲ ਪੈਂਦੀ ਜਦੇ।
ਨਗਰ ਕੀਰਤਨ ਚ ਨਹੀਂ ਸੁਣਿਆ ਹੋਣਾ।
ਨਹੀਂ ਯਾਰ, ਫੋਨ ਤਾਂ ਕੋਲੇ ਪਿਆ ਹੁੰਦਾ। ਹੁਣ ਇਹ ਨਹੀਂ ਪਤਾ ਵੀ ਸਾਇਲੈਂਟ ਲੱਗਿਆ, ਕਿਆ ਚੱਕਰ, ਇਹ ਨਹੀਂ ਪਤਾ। ਉਹਨੇ ਭਾਈ ਡਰਾ ਤਾ, ਕਹਿੰਦਾ ਮੇਰੀ ਗੱਲ ਕਰਾ। ਜਦੋਂ ਮੈਂ ਜਦੋਂ ਮਹਿਕ ਨੂੰ ਫੋਨ ਲਾਇਆ, ਜਦੋਂ ਕੱਟਣ ਤੋਂ ਬਾਅਦ ਉੱਥੇ ਮੈਂ ਬਿਜੀ ਥੋੜ੍ਹਾ ਜਿਹਾ, ਮੈਂ ਬੰਦਿਆਂ ਨੂੰ ਮਿਲਣ ਮਿਲਣ ਲੱਗਿਆ, ਭੁੱਲੀ ਜਾ ਭੁੱਲੀ ਜਾ ਭੁੱਲੀ ਜਾਵਾਂ ਭੁੱਲੀ ਜਾਵਾਂ।
ਹਾਂ।
ਫਿਰ ਅੱਧੇ ਘੰਟੇ ਬਾਅਦ ਫੋਨ ਆਇਆ, ਮਹਿਕ ਨੂੰ ਫੋਨ ਲਾਇਆ। ਮੈਂ ਮੈਂ ਕਿਹਾ ਹਾਂ। ਕਹਿੰਦਾ, ਮੈਂ ਕਿਹਾ ਉਹਦੇ ਕਾਲੇ ਦੇ ਬਾਪੂ ਨਾਲ ਗੱਲ ਕਰਾ ਦੇ ਉਹਦੀ। ਮੈਂ ਕਿਹਾ ਜਸ਼ਨ ਦੀ, ਮੈਂ ਕਿਹਾ ਨਾ ਜਸ਼ਨ ਦੀ, ਕਾਲੇ ਨਾਲ ਗੱਲ ਕਰਾ ਦੇ। ਮੈਂ ਕਿਹਾ ਹੂੰ
ਅੱਛਾ। ਤੇ ਕਰਾਤੀ।
ਕਰਾਈ। ਫਿਰ ਮੈਂ ਕਿਹਾ ਗੱਲ ਕਰ ਭਾਈ, ਮੈਂ ਕਿਹਾ ਕਹਾਂ ਦੇਗਾ। ਉਹ ਕਹਿੰਦਾ ਮੈਨੂੰ ਟੈਨਸ਼ਨ ਜਿਹੀ ਹੋ ਜਾਂਦੀ ਦਿਮਾਗ ਦੇ ਪਰ, ਜਿੱਦਾਂ ਤੂੰ ਟੈਨਸ਼ਨ ਜੀ ਜਿੱਦਾਂ ਤੂੰ ਟੈਨਸ਼ਨ ਜੀ ਲੈਂਦੀ।
ਹੋ ਤਾਂ ਜਾਂਦਾ।
ਟੈਨਸ਼ਨ ਤਾਂ ਲੈਣੇ ਕਾ ਨਹੀਂ, ਟੈਨਸ਼ਨ ਦੇਣੇ ਕਾ ਹੈ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਆਪਾਂ ਹੁਣ ਇੱਕ ਦਿਨ ਦੇ ਵਿੱਚ ਹਰੇਕ ਚੀਜ਼ ਦੇ ਵਿੱਚ ਨਾ ਇੱਕ ਪ੍ਰੋ ਸ਼ੁਰੂ ਹੋ ਗਿਆ, ਪ੍ਰੋ ਗਿਆਰਾਂ ਪ੍ਰੋ ਪ੍ਰੋ ਪ੍ਰੋ। ਆਪਾਂ ਨੇ ਵੀ ਇੱਕ ਹੁਣ ਵੀਡੀਓ ਪ੍ਰੋ ਸ਼ੁਰੂ ਕਰਨੀ ਆ, ਪ੍ਰੋ ਲੈਵਲ ਵਾਲੀਆਂ। ਉਹ ਕਰਾਂਗਾ ਮੈਂ ਆਪਣੇ ਢੰਗ ਜਿਹੜਾ ਮੈਂ ਸੋਚਿਆ ਹੋਈ ਆ ਵੀ ਆ ਇੱਥੇ ਛੱਡ ਕੇ ਹੁਣ ਮੈਂ ਪ੍ਰੋਪਰਟੀ ਵਿੱਚ ਮੈਂ ਤੁਹਾਨੂੰ ਕਹਿੰਦਾ ਵੀ ਕ- ਸੋਚ ਰਿਹਾ ਵੀ ਇੱਥੇ ਵੜ ਕੇ ਕੋਈ ਚੀਜ਼ਾਂ ਇੱਦਾਂ ਸੌਦੇ ਵੀ ਕਰੀਏ ਕੋਈ ਨਾ ਕੋਈ ਚੀਜ਼।
ਹਾਂ, ਆਏ ਨੀ।
ਅੱਜ ਵੀ ਮੈਂ ਇੱਕ ਵੀਡੀਓ ਪਾਈ ਸੀ, ਘੱਟੋ ਘੱਟ ਅੱਜ ਤਾਂ ਮੈਨੂੰ ਅੱਠ ਜਾਂ ਨੌ ਟੈਲੀਫੋਨ ਆ ਚੁੱਕੇ ਆ। ਇੱਕ ਵੀਡੀਓ ਮੈਂ ਕਿਹਾ ਸੀ ਅਤੇ ਕਹਿੰਦੇ ਕੋਈ ਚੱਕਰ ਹੀ ਨਹੀਂ, ਕਰਾਂਗੇ। ਜੇ ਟਰਸਟ ਕਰਾਂਗੇ ਤਾਂ ਟਰਸਟ ਕਰ, ਟਰਸਟ ਲੈ ਟਰਸਟ ਦੇ, ਸੱਚ ਲੈ ਸੱਚ ਦੇ, ਸੱਚ ਲੈ ਸੱਚ ਦੇ। ਧੰਨਵਾਦ।